ਧਾਰ ਤਾਂ ਵੀਰੇ ਇਹੋ ਜਿਹੀ ਲੱਗਿਆ ਗੁਰੀ ਦੇਖ।
ਚਵਾਈ ਵਾਲਾ ਦਾ ਐਂਡ ਆ ਕੰਮ ਜਮੀ, ਹੈ ਨਾ?
ਬਾਲੇ ਸਿਰੇ ਚਵਾਈ ਆ ਜੀ, ਮੋਟੀ ਪੋਲੀ ਜਮੀ ਜਵਾਕ ਚੋਈ ਜਾਵੇ ਜੀ।
ਪਿਛਲੇ ਥਣਾਂ ਚ ਮਾਰ ਦੇ। ਇਹ ਬਾਲਟੀ ਛੋਟੀ ਲੈ ਵਾਲੀ ਤੂੰ।
ਬਾਲਟੀ ਤਾਂ ਬਸ ਤੁਹਾਨੂੰ। ਤੀਜਾ ਸੂਈ ਹੈ ਜੀ।
ਸੂਆ ਤੀਜਾ, ਗੱਬਣ ਕਿੰਨੇ ਮਹੀਨਿਆਂ ਦੀ ਹੈ?
6.5 ਮਹੀਨੇ ਹੀ ਗੱਬਣਾ ਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਨਾ ਆਪਾਂ ਆਪਣੇ ਬਿਲਕੁਲ ਲਾਗਲੇ ਪਿੰਡ ਲੱਗਿਆ ਬਣਾਉਣ। ਪਿੰਡ ਹੈਗਾ ਨੀਲੋਵਾਲ, ਤਹਿਸੀਲ ਸੁਨਾਮ, ਤੇ ਜੇ ਜ਼ਿਲ੍ਹੇ ਦੀ ਗੱਲ ਕਰ ਲਈਏ ਸੱਜਣੋ, ਜ਼ਿਲ੍ਹਾ ਸਾਨੂੰ ਰਹਿ ਜਾਂਦਾ ਸੰਗਰੂਰ। ਜਾਨਵਰ ਦੋ ਦਿਖਾਵਾਂਗੇ ਸੱਜਣੋ ਅੱਜ ਦੀ ਵੀਡੀਓ 'ਚ। ਇੱਕ ਤਾਂ ਦਿਖਾਵਾਂਗੇ ਆ ਬੂਰੀ ਝੋਟੀ, ਤਾਜੀ ਸੂਈ, ਕੱਦ ਕਾਠ ਹੈਗਾ ਕਮਾਲ ਦਾ ਹੀ ਕੱਦ ਕਾਠ ਹੈ। ਜੇ ਆਪਾਂ ਗੱਲ ਕਰ ਲਈਏ, ਇੱਕ ਬੁੱਲ ਜਿੱਡਾ ਕੱਦ ਆ, ਤਾਜੀ ਸੂਈ ਆ, ਨਾਲ ਹੈਗਾ ਮੇਲ ਕਾਫ, ਤੇ ਇੱਕ ਆਹ ਨੀਲੀ ਰਾਵੀ ਦਾ ਨਗੀਨਾ ਹੈਗਾ 6 6.5 ਮਹੀਨਿਆਂ ਦਾ ਗੱਭਣ। ਇਹ ਆ ਗਈ ਸੱਜਣੋ ਤੋਕੜ ਗੱਭਣ। ਜਾਨਵਰ ਦੋ ਦਿਖਾਵਾਂਗੇ ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਜਾਨਵਰ ਤੋਰ ਕੇ ਦਿਖਾਵਾਂਗੇ, ਤੇ ਜਿਹੜੇ ਸੱਜਣ ਨੂੰ ਪਸੰਦ ਆਉਣਗੇ ਬਾਈ ਨਾਲ ਸੰਪਰਕ ਕਰਕੇ ਇਹ ਜਾਨਵਰ ਤੁਸੀਂ ਸੱਜਣੋ ਖਰੀਦ ਸਕਦੇ ਹੋ। ਆ ਜਾਓ ਜੀ। ਹੋਰ ਗੋਲੂ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਗੁਰੀ ਵੀਰੇ, ਆਪਣੇ ਚੈਨਲ ਤੇ ਤੁਹਾਡਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਹੋਰ ਹਾਂ, ਲੈ ਝੋਟੀ ਤੋਰੀ ਦੇ ਪਹਿਲਾਂ ਫਿਰ।
ਲਓ ਜੀ।
ਐਡਰੈਸ ਮੈਂ ਦੱਸ ਹੀ ਦਿੱਤਾ। ਸੂਆ ਕਿਹੜਾ ਗੋਲੂ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ, ਬਾਡੀ ਬੂਡੀ ਵਾਲੀ ਬਾ ਕਮਾਲ ਹੈ, ਹਨਾ?
ਹਾਂਜੀ ਹਾਂਜੀ।
ਹਾਂ, ਬਾਡੀ ਬੂਡੀ ਵਾਲਾ ਕੋਈ ਲੇਖਾ ਨਹੀਂ ਯਾਰ ਇਹਦੇ ਮੁਕਾਬਲੇ। ਜੇ ਮੈਂ ਗੱਲ ਕਰ ਲਾਂ, ਥੋੜੀਆਂ ਮੈਸਾਂ ਦੀ ਹੋਊਗਾ ਐਡਾ ਕੱਦ ਕਾਠ ਜਿੱਡਾ ਕੱਦ ਕਾਠ ਸੱਜਣੋ।
ਬਾਲਾ ਕੱਦ ਗੁਰੀ ਵੀਰੇ, ਦੇਖ ਲੈ ਮੇਰੇ ਮੋਢੇ ਮੋਢੇ ਆਉਂਦੀ ਹੈ।
ਆ ਇਹ ਬੂਰੀ ਝੋਟੀ ਦਾ ਜਿੱਡਾ ਕੱਦ ਆ ਯਾਰ, ਬਾ ਕਮਾਲ ਹੈ। ਮਨ ਖੁਸ਼ ਹੋ ਗਿਆ ਜਦੋਂ ਬਾਈ ਦਾ ਜਾਨਵਰ ਦੇਖਿਆ। ਕਮਾਲ ਹੋ ਜੀ ਇੱਥੋਂ। ਹਾਂ, ਇੱਥੋਂ ਮੋੜ ਲਾ ਲੈ। ਇੱਥੇ ਤੋਂ ਨਾ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਥਣ ਥਣੌੜ ਚੈੱਕ ਕਰ ਸਕਦੇ ਹੋ।
ਬਸ ਬੱਚਾ।
ਤੇ ਜਿਹੜਾ ਆਰਡਰ ਆ ਬਾਈ, ਆਰਡਰ ਇਹਦਾ ਆ ਗਿਆ ਸਟਿਚ ਆਰਡਰ ਆ ਗਿਆ ਜਮਾਇਨ ਨਾਲ ਲੱਗਮਾ ਸ਼ੂ ਨੂੰ ਟੱਚ ਕਰਦਾ। ਕੱਦ ਵਿੱਡ ਵਾਲਾ ਤਾਂ ਲੇਖਾ ਹੀ ਨਹੀਂ। ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਤੁਹਾਨੂੰ ਐ ਲੱਗੂ ਯਾਰ ਜਿਵੇਂ ਨਾ ਮੰਨ ਲਓ ਵੀ ਕੋਈ ਹਾਥੀ ਹੁੰਦਾ ਹਨਾ।
ਹਾਂਜੀ, ਹਾਥੀ ਜਿੱਡੀ ਆ ਜੀ।
ਹਾਂ, ਹਾਥੀ ਹਾਥੀ ਆ ਨਾਲ ਖੜ ਕੇ ਦਿਖਾ ਦੇ ਕੋਈ ਉੱਥੇ।
ਪਿੱਠਾ ਪੁੱਠਾ ਦੇਖੋ ਜੀ ਕਿੱਥੇ ਆ, ਦੇਖੋ ਕੱਦ ਦੇਖੋ ਤੁਸੀਂ, ਲਾ ਲਓ ਸਾਹਿਬ ਮੇਰੇ।
ਹਾਂ, ਹਾਂ, ਇੱਥੇ ਤੋਂ ਸੱਜਣੋ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਕੋਈ।
ਮੇਰੇ ਮੋਢੇ ਮੋਢੇ ਆਉਂਦੀ ਹੈ ਝੋਟੀ।
ਹਾਂ, ਕੋਈ ਇਹ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਇਹਦਾ ਕੱਦ ਜ਼ਿਆਦੇ ਆ, ਨੇਚਰਲੀ ਇਹਦਾ ਕੱਦ ਜ਼ਿਆਦੇ।
ਚਵਾਈ ਬਹੁਤ ਨਰਮ ਲੱਗੀ ਹੈ ਜੀ, ਐਨ ਪੋਲੀ ਜਮਾ।
ਹਾਂ, ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਤੇ ਥਣ ਥਣੌਟ ਆ ਜਿਹੜਾ, ਥਣ ਥਣੌਟ ਤਾਂ ਬਾਕਮਾਲੇ ਲੱਗਿਆ। ਲੈ ਧਾਰਾਂ ਦਿਖਾ ਦੇ ਗੋਲੂ ਮਾਰ ਕੇ ਜੀ।
ਧਾਰਾਂ ਦਿਖਾ ਦੇਣਾ ਜੀ।
ਹਾਂ ਲਾ ਸੱਜਣੋ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣੇ। ਇੱਕ ਗੱਲ ਹੋਰ ਦੱਸਦਾ ਨਾ, ਪਿਓਰ ਬੂਰੀ ਆ ਗਈ, ਇਹ ਆ ਗਈ ਤੇਲੀਆ ਬੂਰੀ ਹੈ ਨਾ।
ਹਾਂਜੀ ਹਾਂਜੀ।
ਹਾਂ, ਤੇਲੀਆ ਬੂਰੀ ਆ ਗਈ, ਪਿਓਰ ਬੂਰੀ, ਕੱਦ ਵਿੱਡ ਦਾ ਕੋਈ ਲੇਖਾ ਨਹੀਂ, ਤੇ ਬਾਡੀ ਬੂਡੀ ਬਾ ਕਮਾਲ ਹੈ, ਤੇ ਲੇਵਾ ਵੀ ਚੰਗਾ ਦਿਖਾਉਂਦੀ ਆ। ਅਗਲੇ ਬੰਨੇ ਵੀ, ਅਗਲੇ ਬੰਨੇ ਵੀ ਲੇਵਾ ਫੁੱਲ ਆ।
ਥਣ ਬਹੁਤ ਚੰਗਾ ਲੱਗਿਆ ਹੋਇਆ ਜੀ ਝੋਟੀ ਨੂੰ।
ਜੇ ਗੱਲ ਕਰ ਲਈਏ, ਪਿਛਾਂਹ ਵਾਲੇ ਪਾਸੇ ਵੀ ਲੇਵਾ ਫੁੱਲ ਆ ਬਾਈ।
ਧਾਰ ਜਮੀ ਰੂੰ ਵਰਗੀ ਜੀ ਜਮੀ।
ਹਾਂ, ਬਾਲਟੀ 'ਚ ਮਾਰਦੀ, ਕਈ ਸੱਜਣ ਥੱਲੇ ਮਾਰ ਦਿੰਦੇ ਨੇ, ਫਿਰ ਕਮੈਂਟਾਂ ਵਾਲੇ ਸੱਜਣ ਯਾਰ ਗੁੱਸਾ ਕਰਦੇ ਆ ਗੱਲ।
ਹਾਂ ਜੀ ਹਾਂ ਜੀ। ਹਾਲ ਤਾਂ ਗੁਰੀ ਵੀਰੇ ਕੱਲ ਬੈਠਿਆ ਨਹੀਂ ਜਾਂਦਾ ਸੀਗਾ ਝੋਟੀ ਨੂੰ, ਅੱਧੀ ਮੰਨੇ ਬੱਚਾ ਚਗਾ ਕੇ ਚੋਈ ਹੋਈ ਆ, ਬੋਲਾ 4 ਕਿਲੋ ਕੱਢਤਾ ਜੀ।
ਅੱਛਾ, ਸੂਈ ਨੂੰ ਕਿੰਨੀ ਦੇਰ ਹੋ ਗਈ ਹੁਣ?
ਸੂਈ ਬਾਈ ਕੱਲ ਹੈਗੀ ਸ਼ਾਮ ਨੂੰ।
ਅੱਜ ਕੱਢਿਆ ਕੁਛ?
ਹਾਂ ਜੀ ਹਾਂ, ਅੱਜ ਸਵੇਰੇ ਵੀ ਬੱਚਾ ਚਗਾ ਕੇ ਕੱਢਿਆ ਜੀ, ਬਾਕੀ ਰਾਤ ਬੱਚਾ ਚਗਾਤਾ ਸੀਗਾ ਜੀ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂ ਗੋਲੀ ਇਹ?
ਦੁੱਧ ਤਾਂ ਜੀ ਇਹਨੂੰ 16-17 ਕਿਲੋ ਦੇਣਾ ਚਾਹੀਦਾਗਾ, ਮਾਲਕਾਂ ਨੇ ਜਿਹੜੀ ਗੱਲ ਮੈਨੂੰ ਉਹ ਕਰਿਆ ਵੀ ਪਿਛਲੇ ਸੂਏ 14 ਕਿਲੋ ਦੁੱਧ ਦਿੱਤਾ ਜੀ।
ਹਾਂ ਹਾਂ, 16-17 ਦੇ ਸਕਦੇ ਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਸਰੀਰ ਆ ਯਾਰ, ਇਹਦੀ ਬਾਡੀ ਆ ਤੇ ਲੇਵੇ ਦੀ ਬਣਤਰ ਆ, ਸਭ ਤੋਂ ਮੇਨ ਗੱਲ ਆ ਝੋਟੀ ਦਾ ਥਣ ਥਣੋਟ ਵਾਲਾ ਟੌਪ ਦਾ ਲੱਗਿਆ। ਹਾਂ, ਇੱਥੇ ਧਾਰਾਂ ਦਿਖਾ ਦੇ ਮਾਰ ਕੇ।
ਥਾਰ ਤਾਂ ਵੀਰੇ ਇਹੋ ਜਿਹੀ ਲੱਗਿਆ ਗੁਰੀ ਦੇਖ,
ਚਵਾਈ ਵਾਲਾ ਦਾ ਐਂਡੇ ਆ ਕੰਮ ਜਮੀ ਹੈ ਨਾ।
ਬਾਲੇ ਸਿਰੇ ਚਵਾਈ ਆ ਜੀ, ਮੋਟੀ ਪੋਲੀ ਜਮੀ ਜਵਾਕ ਚੋਈ ਜਾਵੇ ਜੀ।
ਪਿਛਲੇ ਥਣਾਂ ਚੋਂ ਮਾਰ ਦੇ। ਇਹ ਬਾਲਟੀ ਛੋਟੀ ਲੈ ਵਾਲੀ ਤੂੰ।
ਬਾਲਟੀ ਤਾਂ ਬਸ ਤੁਹਾਨੂੰ ਆਹ ਲਓ ਜੀ ਫਿਰ।
ਹਾਂ, ਲੈ ਚਵਾਈ ਚਬੂਈ ਦੇ ਤੇ ਨਾ ਸੱਜਣੋਂ ਜੇ ਗੱਲ ਕਰ ਲਈਏ, ਬਾਹਰ ਰਹਿਣ ਦੇ ਬਾਈ।
ਸਰਲਾ ਛਿੱਟਾ ਜਮੀ ਨਹੀਂ ਹੈਗਾ ਜੀ ਕੋਈ, ਜਮਾ ਜੀ ਪੂਰ ਛਿੱਟਾ ਨਹੀਂ ਹੈ ਕੋਈ।
ਹਾਂ, ਚਵਾਈ ਚਬੂਈ ਦੇ ਤਾਂ ਜੇ ਗੱਲ ਕਰ ਲਈਏ ਸੱਜਣੋਂ, ਤੁਹਾਨੂੰ ਹੱਥ ਲਾਉਣ ਦੀ ਲੋੜ ਹੀ ਨਹੀਂ ਪੈਣੀ ਇਹਦੀ, ਚਾਹੇ ਬਾਈ ਤੋਂ ਕੋਈ ਸੱਜਣ ਆਨਲਾਈਨ ਵੀ ਮੰਗਾ ਸਕਦਾ।
ਆਹ ਲਓ ਜੀ, ਹਾਂ ਜਮਾ ਤਸੱਲੀ ਕਰਕੇ ਲੈ ਜੀ ਆਪਦੀ।
ਅਗਲਿਆਂ ਚੋਂ ਮਾਰ ਦੇ ਦੋ ਦੋ ਹੋਰ,
ਲਓ ਜੀ ਲਓ।
ਬਾ ਓਕੇ ਆ ਕੰਮ। ਠੀਕ ਹੈ, ਠੀਕ ਹੈ। ਰੇਟ ਕੋਲੂ ਇਹਦਾ ਕਿੰਨਾ ਕੁ ਕਰਦੇ ਆ ਫਿਰ?
ਰੇਟ ਗੁਰੀ ਵੀਰੇ ਆਪਾਂ ਇਹਦਾ ਫੋਨ ਤੇ ਕਰਾਂਗੇ।
ਬਾਹਲਾ ਤਾਂ ਨਹੀਂ ਕਰਦੇ?
ਨਾ ਨਾ, ਜਾਇਜ਼ ਜਾਇਜ਼ ਜੀ, ਲੋਕਾਂ ਵਾਂਗੂ ਨਹੀਂ ਮੰਗਦੇ ਜੀ ਆਪਾਂ।
ਹਾਂ ਰੁਪਈਏ, ਹਾਂ ਰੁਪਈਏ ਬਾਈ ਨਾਲ ਮੇਰੀ ਹੋਈ ਆ ਗੱਲ, ਰੁਪਈਏ ਬਾਈ ਕਹਿੰਦਾ ਉਨੇ ਕੀ ਲਵਾਂਗੇ ਜਿੰਨੇ ਕੁ ਰੁਪਈਏ, ਜਿੰਨੇ ਦਾ ਪਸ਼ੂ ਆ ਤੇ ਜਿੰਨੇ ਰੁਪਈਏ ਇਹ ਉਹ ਓਟ ਦੀ ਆ, ਓਨੇ ਹੀ ਅਗਲੇ ਪਾਸੇ ਆ ਲੇਵਾ ਤੇ ਓਨੇ ਹੀ ਪਿਛਾਂ ਵਾਲੇ ਪਾਸੇ ਆ।
ਜਿੰਨੇ ਦਾ ਆਪਣਾ ਪਸ਼ੂ ਆ ਜੀ ਉਨੇ ਰੁਪਏ ਲਵਾਂਗੇ। ਆ ਇਹਦਾ ਗੁਰੀ ਵੀਰੇ ਆ ਸਾਰੇ ਐਡਾ ਐਡਾ ਪਿਆ ਦੀਗਾ, ਬੈਠਾ ਨਹੀਂ ਜਾਂਦਾ ਸੀਗਾ ਝੋਟੀ ਨੂੰ।
ਜੇ ਮੈਂ ਗੱਲ ਕਰ ਲਾਂ
ਧੁੰਨ ਤੋਂ ਲੈ ਕੇ ਸੂਲ ਤੱਕ ਆ ਜੀ ਜਮਾ ਸਾਰਾ ਦਿਖਾ ਦੇ।
ਅਗਲੇ ਥਣ ਤੋਂ ਗਾਂਹ ਵਾਲੇ ਪਾਸੇ ਵੀ ਆ ਲੇਵਾ, ਤੇ ਇੱਥੋਂ ਬਾਡੀ ਬੂਡੀ ਆ ਜਿਹੜੀ, ਬਾਡੀ ਬੂਡੀ ਸੱਜਣੋਂ ਲਾਜਵਾਬ ਆ।
ਦੇਖੋ ਜੀ ਜਮਾ ਕੱਲ ਤਾਂ ਬੈਠਾ ਨਹੀਂ ਜਾਂਦਾ ਸੀਗਾ ਜੀ, ਮਤਲਬ ਮੈਂ ਕੱਲ ਦੀ ਖਾਲੀ ਕਰਤੀ ਦੋ ਵੇਲੇ ਜੀ।
ਹਾਂ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਨੀਲੀ ਰਾਵੀ ਦਾ ਨਗੀਨਾ, ਇਹ ਵੀ ਤੋਰ ਦੇ ਖੋਲ ਕੇ। ਇਹਨੂੰ ਕੈ ਕੁ ਮਹੀਨੇ ਹੋ ਗਏ ਸੂਈ ਨੂੰ? ਬੱਚਾ ਹੈਗਾ ਇਹਦਾ?
ਇਹ ਪਹਾੜੇ ਮਿਲਦੀ ਆ ਜੀ, 6.5 ਮਹੀਨੇ ਦੀ ਗੱਭਣ ਆ ਗਈ, ਬੂਰੇ ਨਾਰਲੀ ਦਾ ਟੀਕਾ ਲਵਾਇਆ ਹੋਇਆ ਇਹਦੇ,
ਨਾਰਲੀ ਵਾਲੇ ਬੂਰੇ ਨੀਲੀ ਰਾਵੀ ਦੇ ਤੇ ਹਾਂ, ਤੇ ਕੱਟ ਕੁੱਟ ਵੀ ਚੰਗਾ ਟੇਢਾ, ਤੇ ਅੱਖ ਆ ਜਿਹੜੀ ਅੱਖ ਪਿਓਰ ਨੀਲੀ ਵਾਲੀ ਆ ਗਈ ਹਨਾ।
ਬੂਰੇ ਨੀਲੀ ਦਾ ਵੀ ਦਾ ਟੀਕਾ ਲਵਾਇਆ ਹੋਇਆ ਜੀ। ਤਿੰਨ ਸੂਏ ਚੋਈ ਆ ਜੀ ਮੈਂ ਇਹ।
ਅੱਛਾ,
ਹਾਂਜੀ, ਉਰੇ ਆ ਜਾ ਪੁੱਤ, ਫੇਰ ਪੀ ਲਈ ਆਪਾਂ।
ਹਾਂ, ਤੇ ਜੇ ਕੋਈ ਗੱਲ ਨਹੀਂ, ਪੀ ਲੈਣ ਦੇ। ਤੇ ਜੇ ਗੱਲਬਾਤ ਕਰ ਲਾਂ ਨਾ ਸੱਜਣੋ, ਪਿਓਰ ਨੀਲੀ ਰਾਵੀ ਚ ਆ ਗਈ।
ਅੱਖ ਦਿਖਾ ਦਿਓ ਜਮਾਂ ਨੂੰ।
ਹਾਂ, ਇਧਰੋਂ ਅੱਖ ਉੱਖ ਚੈੱਕ ਕਰ ਸਕਦੇ ਹੋ, ਗੁਲਾਬੀ ਅੱਖਾਂ ਚ ਆ ਗਈ ਬਿਲਕੁਲ।
15 ਕਿਲੋ ਦੁੱਧ ਦਿੰਦੇ ਜੀ ਤਾਜੀ ਜਦੋਂ ਸੂੰਦੀ ਆ ਗਈ।
ਅੱਛਾ, ਹਾਂ, ਲੈ ਚਲਾ ਇਹਨੂੰ, ਲੈ ਚਲਾ ਦੇ ਬਈ, ਇਹਨੂੰ ਘੁਮਾ ਲੈ ਇੱਥੋਂ।
ਹਾਂਜੀ ਆ ਜਾ ਉਰਾਂ ਨੂੰ ਫੇਰ।
ਹਾਂ, ਇੱਥੇ ਤੋਂ ਘੁਮਾ ਲਓ।
ਲਓ ਜੀ,
ਸੂਆ ਕਿਹੜਾ ਹੋਊ ਗੋਲੂ ਇਹਦਾ?
ਤੀਜਾ ਸੂਈ ਆ ਜੀ,
ਸੂਆ ਤੀਜਾ। ਗੱਭਣ ਕਿੰਨੇ ਮਹੀਨਿਆਂ ਦੀ ਆ?
6.5 ਮਹੀਨੇ ਹੀ ਗੱਭਣ ਜੀ,
6.5 ਮਹੀਨਿਆਂ ਦੀ ਗੱਭਣ। ਦੁੱਧ ਕਿੰਨਾ ਹੁਣ?
ਦੁੱਧ 5-6 ਲੀਟਰ ਆ ਜੀ।
ਦੁੱਧ 5-6 ਲੀਟਰ ਦੋਏ ਡੰਗ ਮਿਲਦੀ ਆ।
ਹਾਂ ਜੀ, ਦੋਏ ਵੀ ਮਿਲ ਪੈਂਦੇ ਜੇ ਮੈਂ ਚਿੱਤ ਖੁਸ਼ ਕਰਕੇ ਕਦੇ ਇੱਕ ਵੀ ਚੋ ਲੈਣਾ ਮੈਂ। ਹਾਂ ਜੀ ਹਾਂ ਜੀ ਹਾਂ, ਉਹ ਥੋੜਾ ਜਿਹਾ ਕੰਮ ਦਾ ਸੀਜ਼ਨ ਚੱਲ ਰਿਹਾ ਨਾ ਜੀ।
ਅੱਛਾ, ਉਦਾਂ ਦੋਏ ਡੰਗ ਮਿਲਦੀ ਆ, ਠੰਡੀ ਸੀਲ। ਠੀਕ ਹੈ ਗੱਲ ਆ। ਲੈ ਸੱਜਣੋ, ਦੋਨੇ ਟਾਈਮ ਬਾਈ ਕਹਿੰਦਾ ਮਿਲਦੀ ਐ। ਦੁੱਧ ਹੈਗਾ 5 ਤੋਂ 6 ਕਿਲੋ। ਤੇ ਆ ਜੇ ਗੱਲ ਕਰ ਲਈਏ ਨਾ, ਪਿਓਰ ਨੀਲੀ ਜੀ ਗਈ 100 ਦਾ 100।
ਟੀਕਾ ਬਹੁਤ ਚੰਗਾ ਲੱਗੇ ਦਸੇਰ ਸਰਪੰਚ ਵਾਲਾ ਜਿਹੜਾ ਬੂਰਾ ਸਾਹਣਾ ਲੈਤੇ।
ਹਾਂ ਹਾਂ, ਇੱਕ ਵਾਰੀ ਫੇਸ ਕੁਆਲਿਟੀ ਦਿਖਾ ਦੇ ਇੱਧਰ ਨੂੰ। ਹਾਂ, ਟੀਕਾ ਇਹਦੇ ਲੱਗਿਆ ਵੀ ਪਿਓਰ ਨੀਲੀ ਦੀ ਟੀਕਾ ਲੱਗਿਆ ਬੂਰੇ ਨਾਰਲੀ ਵਾਲੇ ਦਾ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਟੇਢੇ ਕੱਟ ਚ ਆ ਗਈ ਤੇ ਅੱਖਾਂ ਵੀ ਚੈੱਕ ਕਰ ਸਕਦੇ ਹੋ ਸੱਜਣੋ, ਦੋਨੇ ਅੱਖਾਂ ਆਉਂਦੀਆਂ ਨੇ, ਫੁੱਲ ਨੀਲੀ ਚ ਆ ਗਈ। ਇਹਦਾ ਰੇਟ ਵੀ ਗੋਲੂ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਾਂਗੇ ਜੀ ਰੇਟ ਦੋਨਾਂ ਦੇ।
ਹਾਂ, ਇਹਦਾ ਰੇਟ ਵੀ ਫੋਨ ਤੇ ਹੋ ਜੂ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਜੀ।
94635 58607 ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
94635 58607 ਜੀ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਨੀਲੋਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਆਪਣੇ ਪਿੰਡ ਦੇ ਉਗਰਾਹਾਂ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਬਾਈ ਦਾ। ਜਿਹੜੇ ਵੀ ਸੱਜਣ ਨੂੰ ਇਹਨਾਂ ਦੋਹਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।